You should be proud of yourself. ਠੀਕ ਹੈ, ਸਾਰੇ ਹੀ ਜ਼ਿੰਦਗੀ 'ਚ ਅਪਸ ਡਾਊਨ ਦੇਖੇ ਹੁੰਦੇ ਨੇ, ਪਰ ਕੁਝ ਲੋਕ ਨੇ ਜੋ ਆਪਣੇ ਹਾਰਡਸ਼ਿਪਸ ਚੋਂ ਨਿਖਰ ਕੇ ਆਉਂਦੇ ਨੇ। ਕੁਝ ਲੋਕ ਨੇ ਜੋ ਛੋਟੀਆਂ ਚੀਜ਼ਾਂ ਵੀ ਬਹੁਤ ਜ਼ਿਆਦਾ ਉਹਨਾਂ ਨੂੰ ਥੱਲੇ ਸੁੱਟ ਦਿੰਦੀਆਂ ਨੇ। ਕਿਉਂ? ਕਿਉਂਕਿ ਉਹਨਾਂ ਦੇ ਅੰਦਰ ਨੈਗੇਟਿਵ selftalk ਦਾ ਇੱਕ ਟਰੈਪ ਹੈ। ਉਹਦੇ ਨਾਲ ਉਹ ਵਿਚਾਰੇ ਜੰਜੀਰਾਂ 'ਚ ਬੰਨੇ ਹੋਏ ਨੇ। ਕੌਨਫੀਡੈਂਸ ਲੋ ਹੋ ਗਿਆ, ਸੈਲਫ ਐਸਟੀਮ ਬਿਲਕੁਲ ਹੀ ਨਹੀਂ ਹੈਗੀ। ਸੋ ਇਹ ਸਾਰੀ ਨਾ ਚੇਨ ਹੈ। ਜਿਵੇਂ ਤੁਸੀਂ ਇਸ 'ਚ ਨਾ ਮਾਈਂਡ ਦਾ ਬੜਾ ਵੱਡਾ ਰੋਲ ਹੁੰਦਾ। ਤੁਸੀਂ ਦੇਖਿਓ ਕਿ ਇੱਕ ਜਿਵੇਂ ਬਹੁਤ ਕਲੋਜ਼ ਫਰੈਂਡ ਆ ਗਈ ਤੁਹਾਡੀ, ਉਹਨੇ ਕਿਹਾ ਵੀ ਮੈਨੂੰ ਤਾਂ ਨਾ ਅੱਜ ਕੱਲ ਪਤਾ ਨਹੀਂ ਕੀ ਹੋਣ ਲੱਗ ਗਿਆ, ਮੈਨੂੰ ਤਾਂ ਸਰੀਰ ਮੇਰਾ ਤਾਂ ਡਾਊਨ ਹੀ ਆ, ਮੈਨੂੰ ਤਾਂ ਐਂ ਲੱਗਦਾ ਮੈਨੂੰ ਕੈਲਸ਼ੀਅਮ ਦੀ ਕਮੀ ਹੋ ਗਈ, ਮੇਰੀ ਅੱਡੀਆਂ 'ਚ ਦਰਦ ਹੋਣ ਲੱਗ ਗਿਆ। ਇਮੀਡੀਏਟਲੀ ਤੁਹਾਡਾ ਮਾਈਂਡ ਉਹ ਗੱਲ ਨੂੰ ਕੈਚ ਕਰਕੇ ਤੁਹਾਡੀ ਬਾਡੀ 'ਚੋਂ ਸਿੰਪਟਮ ਕ੍ਰੀਏਟ ਕਰ ਸਕਦਾ।
ਲੱਭਣ ਲੱਗ ਜਾਂਦਾ।
ਲੱਭਣ ਲੱਗ ਜਾਂਦਾ ਤੇ ਕਈਆਂ ਨੂੰ ਹੋਣ ਵੀ ਲੱਗ ਜਾਂਦੇ ਨੇ।
ਲੱਗ ਜਾਂਦਾ, ਬਿਲਕੁਲ, ਇਹ ਗੱਲ ਬਿਲਕੁਲ ਸਹੀ ਹੈ।
ਸਹੀ ਹੈ ਨਾ? ਸੋ ਉਸ ਟਾਈਮ ਦੇ ਵਿੱਚ ਅਸੀਂ ਕਦੇ ਵੀ ਉਹ ਨਹੀਂ ਦੇਖਦੇ ਹੈਗੇ ਕਿ ਅਸੀਂ ਆਪਣੇ ਆਪ ਨੂੰ ਉਸ ਚੀਜ਼ ਤੋਂ ਪ੍ਰੋਟੈਕਟ ਕਰਨਾ ਹੈ, ਨਾ ਕਿ ਉਹ ਇੰਪ੍ਰੈਸ਼ਨ ਲੈ ਕੇ ਆਪਣੀ ਬਾਡੀ ਦੇ ਵਿੱਚ ਉਹਨੂੰ ਜਾਣ ਦੇਣਾ, ਕਿਉਂਕਿ ਬਾਡੀ ਦਾ ਤੇ ਮਾਈਂਡ ਦਾ ਕਨੈਕਸ਼ਨ ਬਹੁਤ ਡੀਪ ਹੈ, ਰਾਈਟ? ਸੋ ਜਿਹੜੀ ਥਾਟਸ ਦੀ ਕੁਆਲਿਟੀ, ਉਹਦੇ ਵਿੱਚ ਜਿਹੜੀ ਤੁਹਾਡੀ ਇੱਕ ਨੈਗੇਟਿਵ selftalk ਹੈ, ਜਿਹਦੇ ਨਾਲ ਤੁਹਾਨੂੰ ਇੰਨਾ ਤਾਂ ਮਹਿਸੂਸ ਹੁੰਦਾ ਨਾ ਵੀ ਮੈਂ ਚੰਗਾ ਫੀਲ ਕਰ ਰਹੀ ਹਾਂ ਕਿ ਮੈਂ ਬੁਰਾ ਫੀਲ ਕਰ ਰਹੀ ਹਾਂ। ਜੇ ਤੁਸੀਂ ਬੁਰਾ ਫੀਲ ਕਰ ਰਹੇ ਹੋ, ਤੁਹਾਨੂੰ ਸੈਡਨੈਸ ਹੈ, ਤੁਹਾਨੂੰ ਨੀਂਦ ਨਹੀਂ ਆ ਰਹੀ, ਤੁਸੀਂ ਖਿਜੇ ਰਹਿੰਦੇ ਹੋ, ਇਰੀਟੇਟਿਡ ਹੋ, ਇਮੀਡੀਏਟਲੀ ਚੈੱਕ ਕਰੋ ਕਿ ਕੀ ਮੇਰੇ ਵਿਚਾਰਾਂ 'ਚ ਤਾਂ ਨਹੀਂ ਕੋਈ ਗੜਬੜ ਹੈਗੀ। ਵਿਚਾਰਾਂ ਦੇ ਨਾਲ ਜੋ ਗੱਲ ਮੈਂ ਆਪਣੇ ਆਪ ਨਾਲ ਕਰ ਰਹੀ ਹਾਂ, ਉਹ ਇਨਰ ਵੌਇਸ, ਉਹ ਇਨਰ ਡਾਇਲੌਗਸ ਵੱਜਦੇ ਨੇ ਨਾ ਸਾਡੇ ਸਾਰਿਆਂ ਦੇ ਦਿਮਾਗ 'ਚ, ਉਹ ਇਨਰ ਡਾਇਲੌਗ ਦਾ ਕੰਟੈਂਟ ਕੀ ਆ, ਕੁਆਲਿਟੀ ਤੇ ਉਹਦੇ ਵਿੱਚ ਦਾ ਕੰਟੈਂਟ। ਜਦੋਂ ਕੰਟੈਂਟ ਨੂੰ ਤੁਸੀਂ ਫਾਈਂਡ ਆਊਟ ਕਰੋਗੇ, ਤੁਹਾਨੂੰ ਬਹੁਤ ਚੰਗੀ ਤਰ੍ਹਾਂ ਕਲੈਰਿਟੀ ਆ ਜਾਊਗੀ ਕਿ ਓਕੇ, ਅੱਛਾ, ਇਹ ਗਲਤ ਕਰ ਰਹੀ ਹਾਂ ਮੈਂ ਆਪਣੇ ਆਪ ਨਾਲ। ਤਾਂ ਹੀ ਕਰਕੇ ਪੋਜ਼ਿਟਿਵ ਐਫਰਮੇਸ਼ਨਸ ਆਪਾਂ ਕਹਿੰਦੇ ਆ ਨਾ ਕਿ ਸਵੇਰੇ ਉੱਠ ਕੇ, ਕਿਉਂਕਿ ਸਵੇਰ ਦਾ ਜਿਹੜਾ ਸਮਾਂ ਹੁੰਦਾ ਉਹ ਸਭ ਤੋਂ ਸੈਂਸਿਟਿਵ ਤੇ ਸਭ ਤੋਂ ਪਾਵਰਫੁਲ ਟਾਈਮ ਹੁੰਦਾ।
ਹੂੰ ਬਿਲਕੁਲ
ਉਹ ਇੱਕ ਤਰ੍ਹਾਂ ਦਾ ਐ ਲਾ ਲਓ ਵੀ ਤੁਹਾਡੇ ਮਿੱਟੀ ਦੇ ਵਿੱਚ ਇੱਕ ਸੀਡ ਹੈ ਤੇ ਉਹ ਪੁੰਗਰੂਗਾ, ਤਾਂ ਉਹ ਦਿਨ ਦੀ ਕੁਆਲਿਟੀ ਤੁਹਾਡੀ ਉਸ ਸੀਡ ਦੇ ਉੱਪਰ ਡਿਪੈਂਡ ਕਰਦੀ ਹੈ। ਜੇ ਤੁਸੀਂ ਇਹ ਕਰਕੇ ਦੇਖਣ ਸਾਰੇ ਜਣੇ ਕਿ ਕੀ ਮੈਂ ਸੱਚ ਕਹਿ ਰਹੀ ਹਾਂ, ਇਹ ਚੈਲੰਜ ਹੈ, ਰਾਈਟ? ਕਿ ਸਵੇਰੇ ਉੱਠਣ ਸਾਰ ਪਹਿਲਾ ਵਿਚਾਰ ਆਪਣੇ ਆਪ ਬਾਰੇ ਕੀ ਪ੍ਰੋਡਿਊਸ ਕਰ ਰਹੇ ਹੋ। ਜੇ ਤੁਸੀਂ ਆਪਣੇ ਆਪ ਨੂੰ ਕਹੋਗੇ, "I am happy, I am confident, ਮੈਂ ਖੁਸ਼ ਹਾਂ, ਮੈਂ ਤੰਦਰੁਸਤ ਹਾਂ", ਤੁਸੀਂ ਦੇਖਿਓ, ਤੁਸੀਂ ਅਚਾਨਕ ਹੀ ਤੁਹਾਡੇ ਅੰਦਰ ਐਨਰਜੀ ਆਊਗੀ। ਹੁਣ ਕਈ ਲੋਕ ਕਹਿੰਦੇ ਨੇ ਕਿ ਅੱਛਾ, ਜੇ ਠੀਕ ਨਹੀਂ ਫੀਲ ਕਰਦੇ ਤਾਂ ਫੇਕ ਕਿਵੇਂ ਮਾਰੀਏ? ਪਰ ਉਹ ਤੁਹਾਡੀ ਬਿਮਾਰੀ ਜੇ ਬਾਡੀ ਲੈਵਲ ਤੇ ਤਾਂ ਕਿਸੇ ਚੀਜ਼ 'ਚ ਆ ਗਈ, ਪਰ ਜੇ ਟੈਨਸ਼ਨ ਹੈ ਤੇ ਕਿਸੇ ਚੀਜ਼ 'ਚੋਂ ਬਲੱਡ ਟੈਸਟ ਨਹੀਂ ਆ ਰਹੀ, ਤਾਂ ਇਹਦਾ ਮਤਲਬ ਤੁਸੀਂ ਆਪ ਕ੍ਰੀਏਟ ਕੀਤੀ ਆ। ਤਾਂ ਤੁਸੀਂ ਠੀਕ ਵੀ ਤਾਂ ਆਪ ਹੀ ਕਰਨਾ।
ਸੋ selftalk ਦੀ ਇੰਪੋਰਟੈਂਸ ਬਹੁਤ ਜ਼ਿਆਦਾ ਹੈ। ਆਪਣੇ ਚੰਗੇ ਫਰੈਂਡ ਆਪ ਬਣੋ।
ਬਿਲਕੁਲ। ਅਗਲਾ ਜਿਹੜਾ ਸਵਾਲ ਮੇਰੇ ਦਿਮਾਗ 'ਚ ਆ ਰਿਹਾ, ਉਹ ਹੈਗਾ ਕਿ ਜਿਹੜੀ selftalk ਹੈ, ਉਹ ਆਪਣੀ ਮੈਂਟਲ ਹੈਲਥ ਨੂੰ, ਮੈਂਟਲ ਹੈਲਥ ਕੀ, ਨਾਲ ਸਰੀਰਕ ਸਿਹਤ ਤੇ ਵੀ ਤਾਂ ਅਸਰ ਪੈਂਦਾ ਹੀ ਹੈ ਨਾ, ਕਿਵੇਂ ਪ੍ਰਭਾਵਿਤ ਕਰਦੀ ਹੈ?
ਬਿਲਕੁਲ, ਕਿਵੇਂ ਪ੍ਰਭਾਵਿਤ ਕਰਦੇ, ਬਹੁਤ ਵਧੀਆ ਕੁਐਸਚਨ ਹੈ ਤੁਹਾਡਾ ਇਹ ਕਿ ਸਾਡੀ selftalk ਸਾਡੀ ਮੈਂਟਲ ਹੈਲਥ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ। ਜਿਵੇਂ ਆਪਾਂ ਗੱਲ ਕੀਤੀ ਕਿ ਅਸੀਂ ਆਪਣੇ ਆਪ ਨੂੰ ਆਪ ਹੀ ਕੈਦ ਕੀਤਾ ਹੋਇਆ ਵਿਚਾਰਾਂ ਦੇ ਪਿੰਜਰੇ 'ਚ। ਠੀਕ ਹੈ, ਕਿ ਇਹੋ ਜਿਹੀ ਕੋਈ ਚੀਜ਼ ਹੈ ਜੋ ਇੱਕ ਇਨਸਾਨ ਨਹੀਂ ਕਰ ਸਕਦਾ? ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੇ ਲੋਕਾਂ ਦੀ ਬਹੁਤ ਸਾਰੀ ਐਗਜ਼ਾਮਪਲਸ ਆਪਾਂ ਦੇਖੀਆਂ ਨੇ। ਹੁਣ ਜਦੋਂ ਇੱਕ ਹਿਊਮਨ ਬੀਇੰਗ ਜਾਂ ਇੱਕ ਲੇਡੀ ਜਾਂ ਇੱਕ ਬੱਚਾ ਕੰਟੀਨਿਊਸਲੀ ਆਪਣੇ ਦਿਮਾਗ ਦੇ ਵਿੱਚ ਆਪਣੇ ਆਪ ਬਾਰੇ ਇੱਕ ਨੈਗੇਟਿਵ ਵਿਚਾਰਾਂ ਦੀ ਲੜੀ ਬਣਾ ਲੈਂਦਾ ਹੈ, ਰਾਈਟ, ਮੈਂ ਐਕਸਰਸਾਈਜ਼ ਵੀ ਨਹੀਂ ਕਰ ਰਹੀ, ਮੈਂ ਕੁਝ ਘੁੰਮਣ ਵੀ ਨਹੀਂ ਜਾ ਰਹੀ, ਮੈਂ ਕੋਈ ਕਿਤਾਬ ਨਹੀਂ ਪੜ੍ਹ ਰਹੀ, ਮੇਰੇ ਤੋਂ ਘਰ ਦਾ ਕੰਮ ਵੀ ਨਹੀਂ ਹੁੰਦਾ, ਮੈਂ ਆਹ ਵੀ ਨਹੀਂ ਕਰ ਸਕਦੀ। ਹਰ ਚੀਜ਼ 'ਚ ਨਿਰਾਸ਼ਤਾ, ਹਰ ਚੀਜ਼ 'ਚ ਨਿਰਾਸ਼ ਹੈ ਉਹ ਬੰਦਾ, ਉਹ ਵਿਅਕਤੀ ਨਿਰਾਸ਼ ਹੈ। ਇਹ ਮਜ਼ਾਕ ਮਜ਼ਾਕ 'ਚ ਵੀ ਕਹਿ ਕਹਿ ਕੇ ਨਾ ਆਪਾਂ ਆਪਣੇ ਦਿਮਾਗ ਦੇ ਅੰਦਰ ਉਹ ਮੈਸੇਜ ਨੂੰ ਰਿਕਾਰਡ ਕਰਦੇ ਰਹਿੰਦੇ ਹਾਂ।
ਬਿਲਕੁਲ।
ਠੀਕ ਹੈ, ਹੁਣ ਅਸੀਂ ਗੱਲ ਕੀਤੀ ਨਿਊਰੋ ਪਾਥਵੇਜ਼ ਦੀ। ਜਦੋਂ ਇੰਨੇ ਜ਼ਿਆਦਾ ਨੈਗੇਟਿਵ selftalk ਹੋਊਗੀ ਤਾਂ ਤੁਹਾਡੇ ਬ੍ਰੇਨ ਦੇ ਅੰਦਰ ਨਿਊਰੋ ਪੈਟਰਨਸ ਬਣਨਗੇ, ਨਿਊਰੋ ਪਾਥਵੇਜ਼ ਬਣਨਗੇ, ਰਾਈਟ? ਜਦੋਂ ਉਹ ਬਣਨਗੇ ਤਾਂ ਇੱਕ ਇੱਕ ਥਾਟ ਦਾ ਇੱਕ ਕੈਮੀਕਲ ਰਿਐਕਸ਼ਨ ਹੁੰਦਾ ਸਾਡੀ ਬਾਡੀ 'ਚ, ਤਾਂ ਉਹ ਨੈਗੇਟਿਵ ਕੈਮੀਕਲਸ ਹੀ ਰਿਲੀਜ਼ ਹੋ, ਕੋਰਟੀਸੋਲ ਰਿਲੀਜ਼ ਹੋਊਗਾ, ਜਿਹੜਾ ਸਟ੍ਰੈਸ ਹਾਰਮੋਨ ਹੈ। ਕਿਉਂਕਿ ਉਦੋਂ ਕੀ ਹੁੰਦਾ ਹੈ, ਸਬਕੌਂਸ਼ੀਅਸ ਹੈ, ਉਹਦੇ ਅੰਦਰ ਪਹਿਲਾਂ ਹੀ ਨੈਗੇਟਿਵ ਚੀਜ਼ਾਂ ਪਈਆਂ ਹੁੰਦੀਆਂ ਨੇ, ਡਾਟਾ। ਤੇ ਜੇ ਅਸੀਂ ਕੌਂਸ਼ੀਅਸ ਲੈਵਲ ਤੇ ਵੀ ਇਹ ਗੱਲ ਨੂੰ ਮੰਨ ਲਿਆ ਵੀ ਮੇਰੇ ਅੰਦਰ ਕੋਈ ਕੁਆਲਿਟੀ ਨਹੀਂ ਹੈਗੀ, ਤਾਂ ਇਹਦਾ ਮਤਲਬ ਹੈ ਵੀ ਸਬਕੌਂਸ਼ੀਅਸ ਉਹਨੂੰ ਮਲਟੀਪਲਾਈ ਕਰ ਦਿੰਦਾ ਉਹਨਾਂ ਚੀਜ਼ਾਂ ਨੂੰ। ਸੋ ਕੌਂਸ਼ੀਅਸ ਲੈਵਲ ਦੇ ਉੱਪਰ ਉਹਨੂੰ ਸਪੋਰਟ ਨਹੀਂ ਕਰਨੀ ਚਾਹੀਦੀ, ਨਹੀਂ ਤਾਂ ਤੁਹਾਡੀ ਮੈਂਟਲ ਹੈਲਥ ਹੈ ਉਹ ਇਫੈਕਟ ਹੋਊਗੀ ਹੋਊਗੀ ਡੈਫੀਨਿਟਲੀ। ਕੈਮੀਕਲ ਲੈਵਲ ਤੇ ਵੀ ਹੁੰਦੀ ਹੈ, ਇਮੋਸ਼ਨਲ ਲੈਵਲ ਤੇ ਵੀ ਹੁੰਦੀ ਹੈ ਤੇ ਥਾਟ ਲੈਵਲ ਤੇ ਵੀ ਹੁੰਦੀ ਹੈ। ਸੋ ਇਹਨਾਂ ਤਿੰਨਾਂ ਚੀਜ਼ਾਂ ਦਾ ਕੰਬੀਨੇਸ਼ਨ ਸਾਡੀ ਮਾਈਂਡ ਤੇ ਬਾਡੀ ਦੇ ਉੱਪਰ ਇੰਪੈਕਟ ਕਰਦਾ ਹੈ।
ਅਸੀਂ selftalk ਦੀ ਜਿਹੜੀ ਕੁਆਲਿਟੀ ਹੈਗੀ ਹੈ, ਉਹ ਆਪਦੀ ਮਰਜ਼ੀ ਮੁਤਾਬਕ ਚੇਂਜ ਕਰ ਸਕਦੇ ਹੁੰਦੇ ਆ ਕਿ ਨਹੀਂ? ਫਿਰ ਨੈਗੇਟਿਵ ਥਾਟ ਆਉਂਦੇ ਆ ਤਾਂ ਬਸ ਆਈ ਜਾਂਦੇ ਆਈ ਜਾਂਦੇ ਆ। ਆਪਣੀ ਮਰਜ਼ੀ ਨਾਲ ਵੀ ਨਹੀਂ, ਬਸ ਹੁਣ ਬਹੁਤ ਹੋ ਗਿਆ, ਹੁਣ ਆਪਾਂ ਥੋੜਾ ਆਪਣੇ ਆਪ ਨੂੰ ਪੋਜ਼ਿਟਿਵ ਕਰੀਏ, ਕੁਝ ਇਸ ਤਰ੍ਹਾਂ ਆਪਾਂ ਚੇਂਜ ਕਰ ਸਕਦੇ ਹਾਂ?
ਬਿਲਕੁਲ ਕਰ ਸਕਦੇ ਹਾਂ। ਪਹਿਲੀ ਗੱਲ, ਸਾਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਇਹ ਨੈਗੇਟਿਵ selftalk ਹੈ ਤੇ ਇਹ ਮੇਰੀ ਖੁਦ ਵਾਸਤੇ ਲਰਨਿੰਗ ਹੋਗੀ। ਲਰਨਿੰਗ ਮੀਨਸ ਇਹ ਵਾਲਾ ਇੱਕ ਡਾਟਾ ਚੱਕ ਲਿਆ ਦਿਮਾਗ ਨੇ। ਕਿੱਥੋਂ ਚੱਕਿਆ? ਐਨਵਾਇਰਮੈਂਟ ਤੋਂ। ਘਰਦਿਆਂ ਨੇ ਕਹਿਤਾ ਇਹ ਤਾਂ ਬਹੁਤ ਗੁੱਸੇ ਵਾਲਾ ਹੈ, ਇਹ ਤਾਂ ਬਹੁਤ ਢੀਠ ਹੈ, ਕੇਅਰਲੈਸ ਹੈ। ਟੀਚਰਸ ਨੇ ਵੀ ਕਹਿਤਾ, ਐਨਵਾਇਰਮੈਂਟ ਚੋਂ ਮਿਲ ਗਿਆ, ਤਾਂ ਉਹ ਤੁਹਾਡੇ ਅੰਦਰ ਚੀਜ਼ਾਂ ਬੈਠ ਗਈਆਂ ਕਿ ਹਾਂ ਅੱਛਾ। ਮੈਂ ਜਿਵੇਂ ਮੇਰੇ ਕੋਲ ਬੱਚੇ ਆਉਂਦੇ, ਮੈਂ ਪੁੱਛਦੀ ਹਾਂ, ਅੱਛਾ ਤੈਨੂੰ ਕਿਹਨੇ ਦੱਸਿਆ ਕਿ ਤੂੰ ਕੇਅਰਲੈਸ ਹੈ? ਮੰਮਾ ਕਹਤੀ ਹੈ। ਸੋ ਡਾਟਾ ਅਸੀਂ ਕਿਤੋਂ ਨਾ ਕਿਤੋਂ ਚੱਕਿਆ, ਚੱਕ ਕੇ ਉਹਨੂੰ ਆਪਣੇ ਮਨ ਦੇ ਅੰਦਰ ਜਚਾ ਲਿਆ, ਜਚਾ ਕੇ ਉਹ ਤੁਹਾਡੇ ਡੀਪ ਸਬਕੌਂਸ਼ੀਅਸ ਦੇ ਅੰਦਰ ਰਿਕਾਰਡ ਹੋ ਗਿਆ।
ਚੱਕਦੇ ਆ, ਹਾਂਜੀ।
ਠੀਕ ਹੈ, ਪਰ ਉਹ ਹੈਗਾ ਤਾਂ ਇੱਕ ਫਾਲਸ ਡਾਟਾ ਹੈ ਨਾ, ਤੁਸੀਂ ਉਹ ਤਾਂ ਨਹੀਂ ਹੋ, ਤੁਹਾਡੇ ਅੰਦਰ ਬਹੁਤ ਸਾਰੀਆਂ ਕੁਆਲਿਟੀਆਂ ਵੀ ਹੋਣਗੀਆਂ। ਹੁਣ ਇੱਥੇ ਗੱਲ ਆਉਂਦੀ ਹੈ ਫੋਕਸ ਦੀ, ਤੁਹਾਡਾ ਅਟੈਂਸ਼ਨ ਕਿੱਥੇ ਹੈ। ਹੁਣ ਜੇ ਰਮਨ ਤੁਸੀਂ ਦੇਖੋਗੇ, ਤੁਹਾਨੂੰ ਇਸ ਕਮਰੇ 'ਚ ਕਿੰਨਾ ਬਰਾਊਨ ਕਲਰ ਦਿਖ ਰਿਹਾ?
ਕਾਫੀ ਜ਼ਿਆਦਾ।
ਕਾਫੀ ਜ਼ਿਆਦਾ।
ਮੈਂ ਆਉਂਦੇ ਹੀ ਦੇਖਿਆ ਸੀ।
ਓਕੇ, ਬੇਜ ਜਾਂ ਕਰੀਮ ਕਲਰ ਕਿੰਨਾ ਕੁ ਦਿਖ ਰਿਹਾ?
ਉਹ ਵੀ ਦਿਖ ਰਿਹਾ।
ਦਿਖ ਰਿਹਾ। ਪਰ ਜਦੋਂ ਤੁਸੀਂ ਇਸ ਰੂਮ 'ਚ ਆਏ ਸੀਗੇ, ਕੀ ਉਦੋਂ ਕਰੀਮ ਕਲਰ ਤੁਹਾਨੂੰ ਇੰਨਾ ਜ਼ਿਆਦਾ ਦਿਖ ਰਿਹਾ ਸੀ ਜਿੰਨਾ ਹੁਣ ਦਿਖ ਰਿਹਾ?
ਨਹੀਂ।
ਨਹੀਂ,
ਇੱਕਦਮ ਬਰਾਊਨ ਬਰਾਊਨ ਜਿਹਾ ਲੱਗਦਾ ਸੀ।
ਕਿਉਂਕਿ ਬਰਾਊਨ ਬਹੁਤ ਜ਼ਿਆਦਾ ਸੀ। ਠੀਕ ਹੈ, ਹੁਣ ਮੈਂ ਕੀ ਕੀਤਾ, ਹੁਣ ਮੈਂ ਤੁਹਾਡੀ ਫੋਕਸ, ਤੁਹਾਡੀ ਅਟੈਂਸ਼ਨ ਕਰੀਮ ਕਲਰ ਵੱਲ ਲੈ ਗਈ, ਤਾਂ ਉਹ ਚੀਜ਼ ਤੁਹਾਨੂੰ ਜ਼ਿਆਦਾ ਦਿਖਣ ਲੱਗ ਗਈ। ਹੁਣ ਐ ਸੋਚੋ ਵੀ ਬਰਾਊਨ ਕਲਰ ਤਾਂ ਤੁਹਾਡੀ ਨੈਗੇਟਿਵ selftalk ਹੈ, ਜਿਹਦੇ ਤੇ ਤੁਹਾਨੂੰ ਆਉਂਦੇ ਸਾਰ ਦਿਖ ਗਿਆ ਕਿਉਂਕਿ ਇਹ ਬਹੁਤ ਜ਼ਿਆਦਾ ਹੈ, ਤੇ ਕਰੀਮ ਤੁਹਾਡੇ ਅੰਦਰ ਪੋਜ਼ਿਟਿਵ ਚੀਜ਼ਾਂ ਨੇ ਜਿਨ੍ਹਾਂ ਨੂੰ ਤੁਸੀਂ ਐਕਨੋਲੇਜ ਨਹੀਂ ਕੀਤਾ, ਜਿਨ੍ਹਾਂ ਉੱਪਰ ਅਟੈਂਸ਼ਨ ਹੀ ਨਹੀਂ ਹੈਗੀ, ਤਾਂ ਉਹ ਅਟੈਂਸ਼ਨ ਦਵਾਏ ਤੇ ਹੀ ਤੁਹਾਡੀ ਅਟੈਂਸ਼ਨ ਉੱਥੇ ਗਈ ਹੈ, ਤੁਹਾਡਾ ਧਿਆਨ ਕਰੀਮ ਕਲਰ ਤੇ ਕਹਿਣ ਤੇ ਗਿਆ, right? So positive selftalk ਵੀ ਉਵੇਂ ਹੀ ਹੈ, ਜੋ ਤੁਸੀਂ ਆਪਣੇ ਅੰਦਰ ਆਪਣੀਆਂ ਸਟਰੈਂਥਸ, ਕੁਛ ਤਾਂ ਚੰਗਾ ਹਰ ਬੰਦੇ 'ਚ ਹੁੰਦਾ ਹੈ, ਐ ਤਾਂ ਨਹੀਂ ਹੈਗਾ ਕਿ ਕਿਸੇ 'ਚ ਕੁਛ ਵੀ ਚੰਗਾ ਨਹੀਂ। ਕੁਆਲਿਟੀਜ਼ ਬਹੁਤ ਨੇ, ਤੁਹਾਡੇ 'ਚ ਵੀ ਨੇ, ਹਰ ਬੰਦੇ 'ਚ ਨੇ। ਈਵਨ ਕਿ ਜੇ ਤੁਸੀਂ ਦੇਖੋਗੇ ਜਿਹੜੇ ਬਹੁਤ ਲਾਈਕ ਆਪਾਂ ਕਹੀਏ ਐਂਟੀ ਸੋਸ਼ਲ ਹੁੰਦੇ ਨੇ, ਉਹ ਵੀ ਕਿਤੇ ਨਾ ਕਿਤੇ ਅੰਦਰੋਂ ਕੁਛ ਨਾ ਕੁਛ ਦਾਨ ਪੁੰਨ ਕਰ ਦਿੰਦੇ ਨੇ, ਤਾਂ ਕਿਤੇ ਨਾ ਕਿਤੇ ਹਿਊਮੈਨਿਟੀ ਉਹਨਾਂ 'ਚ ਵੀ ਹੁੰਦੀ ਹੈ, ਚਾਹੇ ਉਹ ਈਗੋ ਸੈਟੀਸਫਾਈ ਕਰਨ ਲਈ ਹੈ, ਜੋ ਵੀ ਹੈ, ਬਟ ਸਟਿਲ ਸੋ ਹਰ ਇੱਕ ਬੰਦੇ 'ਚ ਕੁਛ ਨਾ ਕੁਛ ਵਧੀਆ, ਉਹ ਵੀ ਈਵਨ ਆਪਣੇ ਆਪ 'ਚ ਚੈੱਕ ਕਰ ਸਕਦੇ ਨੇ। ਸੋ ਕੌਨਸ਼ੀਅਸ ਹੋਣਾ, ਅਵੇਅਰ ਹੋਣਾ ਆਪਣੇ ਆਪ ਬਾਰੇ, ਆਪਣੇ ਦਿਮਾਗ 'ਚ ਆਪਣੀਆਂ ਥਾਟਸ ਨੂੰ ਚੈੱਕ ਕਰਨਾ, ਆਪਣੀ selftalk ਨੂੰ, ਆਪਣੇ ਇਨਰ ਕ੍ਰਿਟਿਕ ਨੂੰ, ਕਿ ਕਿਤੇ ਸਾਰਾ ਦਿਨ ਤੁਸੀਂ ਆਪਣੇ ਆਪ ਨੂੰ ਨਜਾਇਜ਼ ਕ੍ਰਿਟਿਸਾਈਜ਼ ਤਾਂ ਨਹੀਂ ਕਰੀ ਜਾਂਦੇ, ਮੈਂ ਹੀ ਮਾੜੀ ਹਾਂ, ਮੈਂ ਹੀ ਮਾੜਾ, ਮੇਰੇ 'ਚ ਹੀ ਪ੍ਰੋਬਲਮ ਹੈ, ਮੈਨੂੰ ਹੀ ਨਹੀਂ ਆਉਂਦਾ ਕਰਨਾ, ਮੇਰੇ ਤੋਂ ਹੀ ਨਹੀਂ ਘਰ ਸਾਂਭਿਆ ਜਾਂਦਾ, ਮੇਰੇ ਤੋਂ ਹੀ ਨਹੀਂ ਬੱਚੇ ਸਾਂਭੇ ਜਾਂਦੇ, ਮੈਂ ਬੱਚਿਆਂ ਨੂੰ ਨਹੀਂ ਵਧੀਆ ਪਾਲ ਸਕੀ। ਸਾਰੀਆਂ ਚੀਜ਼ਾਂ ਇਹ ਤਾਂ ਬਹੁਤ ਕਲੀਅਰਲੀ ਦਿਖ ਜਾਂਦੀਆਂ ਨੇ। ਸੋ ਉਸ ਟਾਈਮ ਦੇ ਵਿੱਚ ਆਪਣੇ ਆਪ ਨੂੰ ਉੱਥੇ ਹੀ ਸਟਾਪ ਕਰੋ ਕੌਨਸ਼ੀਅਸਲੀ। ਠੀਕ ਹੈ, ਜਦੋਂ ਸਟਾਪ ਕਰੋਗੇ ਤਾਂ ਨਾਲ ਇੱਕ ਨੈਗੇਟਿਵ selftalk ਨੂੰ ਚੈਲੰਜ ਦੇਣਾ ਤੇ ਉਹਦੀ ਥਾਂ ਤੇ ਉਹਦੇ ਪੈਰਲਲ 'ਚ ਇੱਕ ਪੋਜ਼ਿਟਿਵ selftalk ਕਰਨਾ। ਆਪਣੇ ਆਪ ਨੂੰ ਦੱਸਣਾ ਕਿ ਚਲੋ ਜੇ ਗਲਤੀ ਹੋ ਵੀ ਗਈ ਤਾਂ ਮੈਂ ਇਹਨੂੰ ਸੁਧਾਰ ਲੂੰਗੀ।
ਮਨੁੱਖ ਤਾਂ ਗਲਤੀਆਂ ਦਾ ਪੁਤਲਾ ਵੈਸੇ। ਰਾਈਟ? ਸੋ ਅਸੀਂ ਆਪਣੇ ਆਪ ਨੂੰ ਕੁਝ ਵਧੀਆ ਗੱਲਾਂ ਕਰਾਂਗੇ, ਬਿਲਕੁਲ ਉਵੇਂ ਜਿਵੇਂ ਤੁਹਾਡੇ ਅੰਦਰ ਇੱਕ ਬੱਚਾ ਬੈਠਾ ਜਿਹਨੂੰ ਅਸੀਂ ਇਨਰ ਚਾਈਲਡ ਕਹਿੰਦੇ ਆ। ਜੇ ਤੁਸੀਂ ਉਹਨੂੰ ਉਹਦੇ ਵਾਸਤੇ ਉਹਨੂੰ ਹਰ ਟਾਈਮ ਉਹਦੀ ਸੈਲਫ ਐਸਟੀਮ, ਉਹਦੀਆਂ ਇਮੋਸ਼ਨਸ ਨੂੰ, ਉਹਦੇ ਡ੍ਰੀਮਸ ਨੂੰ ਨਰਚਰ ਕਰੋਗੇ, ਉਹਨੂੰ ਉਹਦੇ ਬਾਰੇ ਚ ਵਧੀਆ ਗੱਲਾਂ ਕਹੋਗੇ, ਤਾਂ ਦੇਖਿਓ ਤੁਸੀਂ ਕਿੰਨੇ ਖੁਸ਼ ਇਨਸਾਨ, ਆਪਣੇ ਲੈਵਲ ਤੇ ਤੁਸੀਂ ਕਿੰਨੇ ਖੁਸ਼ ਹੋ ਜਾਓਗੇ, ਤੁਹਾਨੂੰ ਲੋਕਾਂ ਦੀ ਲੋੜ ਹੀ ਨਹੀਂ ਪੈਣੀ। ਤੁਹਾਡੇ ਅੰਦਰੋਂ ਹੀ ਕੁਝ ਵਧੀਆ ਵਧੀਆ ਫੀਲਿੰਗਸ ਆਉਣ ਲੱਗ ਜਾਂਦੀਆਂ ਨੇ। ਸੋ ਇਦਾਂ ਤੁਸੀਂ ਆਪਦੀ ਨੈਗੇਟਿਵ selftalk ਨੂੰ ਪੋਜ਼ਿਟਿਵ ਚ ਬਦਲ
ਸਕਦੇ ਹੋ। selftalk ਜਿਹੜੀ ਸਾਡੇ ਟਫ ਟਾਈਮ ਦੇ ਵਿੱਚ ਕਿਵੇਂ ਸਹਾਈ ਹੁੰਦੀ ਆ ਸਾਨੂੰ? ਮੰਨ ਲਓ ਅਸੀਂ ਨਿਰਾਸ਼ ਹਾਂ, ਕੁਝ ਵੀ ਆਪਣੇ ਪੱਖ ਦਾ ਨਹੀਂ ਹੋ ਰਿਹਾ ਹਨਾ, ਤਾਂ ਫਿਰ ਅਸੀਂ ਆਪਣੇ ਆਪ ਨਾਲ ਬੈਠ ਕੇ ਗੱਲਾਂ ਕਰਦੇ ਹਾਂ, ਤਾਂ ਉਹ ਫਿਰ ਕਿਵੇਂ ਸਹਾਈ ਹੁੰਦੀ ਆ ਸਾਡੇ?
ਬਹੁਤ ਵਧੀਆ। ਦੇਖੋ, ਇਨਸਾਨ ਸਾਰਿਆਂ ਦੀ ਜ਼ਿੰਦਗੀ 'ਚ ਬਹੁਤ ਵੱਖ-ਵੱਖ ਸਿਚੁਏਸ਼ਨਸ ਆਉਂਦੀਆਂ ਨੇ ਤੇ ਹਰ ਬੰਦੇ ਦਾ ਉਸ ਸਿਚੁਏਸ਼ਨ ਨੂੰ ਡੀਲ ਕਰਨ ਦਾ ਤਰੀਕਾ ਵੀ ਅਲੱਗ ਹੈ। ਕੀ ਸਾਰੇ ਲੋਕ ਡਿਪਰੈਸ਼ਨ 'ਚ ਜਾਂਦੇ ਨੇ? ਕੀ ਸਾਰੇ ਲੋਕ ਖੁੰਖਾਰ ਹੋ ਜਾਂਦੇ ਨੇ? ਕੁਝ ਲੋਕ ਨੇ ਜੋ ਬਹੁਤ ਵੱਡੀਆਂ ਸਥਿਤੀਆਂ 'ਚ ਵੀ ਆਪਣੀ ਮਨੋਸਥਿਤੀ ਨੂੰ ਗਵਾਉਂਦੇ ਨੇ ਤੇ ਕੁਝ ਲੋਕ ਨੇ ਜੋ ਬਹੁਤ ਛੋਟੀ ਚੀਜ਼ ਲਈ ਹੀ ਆਪਣੀ ਮਨੋਸਥਿਤੀ ਨੂੰ ਹਿਲਾ ਦਿੰਦੇ ਨੇ। ਕਿਉਂ ਹੁੰਦਾ ਹੈ? ਕਿਉਂਕਿ ਸਟਾਰਟਿੰਗ ਤੋਂ ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਦਾ ਆਪਣੇ ਆਪ ਵਾਸਤੇ ਆਪਣੇ 'ਚ ਇੱਕ ਬਿਲੀਫ ਬਣ ਜਾਂਦਾ ਹੈ ਵੀ ਕੁਝ ਵੀ ਹੋ ਜੇ, ਮੈਂ ਇਸ ਚੀਜ਼ 'ਚੋਂ ਬਾਹਰ ਨਿਕਲ ਜਾਊਂਗਾ, ਜਾਂ ਮੇਰੇ ਇਹਦੇ 'ਚ ਸਪਿਰਚੁਅਲਿਟੀ, ਰਿਲੀਜਨ ਵੀ, ਜਿਨ੍ਹਾਂ ਨੂੰ ਪਰਮਾਤਮਾ ਤੇ ਭਰੋਸਾ ਹੈ, ਉਹ ਵੀ ਇੱਕ ਪੋਜ਼ਿਟਿਵ selftalk ਹੀ ਹੋਗੀ ਨਾ। ਪਰਮਾਤਮਾ ਨਾਲ ਗੱਲ ਕਰਦੇ ਹੋ, ਐਨਰਜੀ ਲੈਂਦੇ ਹੋ, ਆਲ that stuff. ਸੋ ਉਸ ਟਾਈਮ ਦੇ ਵਿੱਚ ਜੇ ਇੱਕ ਇਨਸਾਨ ਸ਼ੁਰੂ ਤੋਂ ਲੈ ਕੇ ਹੁਣ ਤੱਕ ਬਿਨਾਂ ਰੀਜ਼ਨ ਤੋਂ ਨੈਗੇਟਿਵ selftalk ਕਰ ਰਿਹਾ ਹੈ, ਤਾਂ ਜਦੋਂ ਹੀ ਉਹਦੇ ਸਾਹਮਣੇ ਇੱਕ ਸਿਚੁਏਸ਼ਨ ਆਊਗੀ ਤਾਂ ਉਹਦੀ ਮਨੋਸਥਿਤੀ ਗੜਬੜ ਕਰੂਗੀ ਹੀ ਕਰੂਗੀ, ਕਿਉਂਕਿ ਉਹ ਇੰਨਾ ਜ਼ਿਆਦਾ ਪਹਿਲਾਂ ਹੀ ਗਿਰ ਚੁੱਕਿਆ ਹੋਊਗਾ ਕਿ ਉਹ ਕਿਸੇ ਵੀ ਓਪਰਚੁਨਿਟੀ ਨੂੰ, ਕਿਸੇ ਵੀ ਸਿਚੁਏਸ਼ਨ ਨੂੰ ਗ੍ਰੈਬ ਕਰਨ ਦੀ ਜਾਂ ਓਪਰਚੁਨਿਟੀ ਨੂੰ ਲਾਈਕ ਉਹ ਗ੍ਰੈਬ ਕਰਨ ਦੀ, ਮੈਨੂੰ ਪੰਜਾਬੀ ਚ ਵਰਡ ਨਹੀਂ ਆ ਰਿਹਾ, ਉਹਨੂੰ ਪਕੜਨ ਦੀ ਕੋਸ਼ਿਸ਼ ਹੀ ਨਹੀਂ ਕਰੂਗਾ।
ਖਿੱਚਣ ਦੀ ਕਹਿ ਲਓ ਜਿਵੇਂ, ਹਾਂ।
ਕੋਸ਼ਿਸ਼ ਹੀ ਨਹੀਂ ਕਰੂਗਾ। ਕਿਉਂ ਨਹੀਂ ਕਰੂਗਾ? ਕਿਉਂਕਿ ਉਹਦੇ ਅੰਦਰ ਕੌਨਫੀਡੈਂਸ ਹੀ ਨਹੀਂ ਹੋਊਗਾ। ਤੇ ਕੁਝ ਇਨਸਾਨ ਹੁੰਦੇ ਨੇ ਜੋ ਬਿਲਕੁਲ ਟੁੱਟ ਜਾਂਦੇ ਨੇ, ਜ਼ੀਰੋ ਤੇ ਪਹੁੰਚ ਕੇ ਵੀ ਉਹ ਖੜੇ ਹੋ ਕੇ ਆਪਣਾ ਦੁਬਾਰਾ ਤੋਂ ਇੱਕ ਪੂਰਾ ਇੱਕ ਕੁਨਬਾ ਖੜਾ ਕਰ ਲੈਂਦੇ ਨੇ, ਇੱਕ ਅੰਪਾਇਰ ਖੜਾ ਕਰ ਲੈਂਦੇ ਨੇ। ਬਹੁਤ ਸਾਰੇ ਫੇਲੀਅਰਸ ਨੇ ਲੋਕ ਜਿਹੜੇ ਜਿਨ੍ਹਾਂ ਨੇ ਜ਼ੀਰੋ ਤੋਂ ਫੇਰ ਸ਼ੁਰੂ ਕੀਤਾ। ਸੋ ਇਹ ਜੇ ਸ਼ੁਰੂ ਤੋਂ ਤੁਸੀਂ ਆਪਣੇ ਆਪ ਨਾਲ ਵਧੀਆ ਗੱਲ ਕੀਤੀ ਹੋਊਗੀ, ਆਪਣੇ ਆਪ ਨੂੰ ਇੱਕ ਚੰਗੀ ਫੀਡਬੈਕ ਆਪਣੇ ਬਾਰੇ ਦਿੱਤੀ ਹੋਊਗੀ, ਤਾਂ ਤੁਹਾਡਾ ਕੌਨਫੀਡੈਂਸ ਬਹੁਤ ਹਾਈ ਲੈਵਲ ਤੇ ਹੋਊਗਾ। ਜੇ ਤੁਸੀਂ ਬਹੁਤ ਨੈਗੇਟਿਵ ਆਪਣੇ ਆਪ ਬਾਰੇ ਹਮੇਸ਼ਾ 0 0 0 ਕੀਤਾ ਹੋਊਗਾ, ਤਾਂ ਤੁਸੀਂ ਕੁਝ ਵੀ ਕਿਸੇ ਵੀ ਨਵੀਂ ਚੀਜ਼ ਨੂੰ, ਕਿਉਂਕਿ ਤੁਹਾਡਾ ਮਾਈਂਡ ਰਿਸਕ ਹੀ ਨਹੀਂ ਲਊਗਾ, ਤੁਸੀਂ ਨਵੀਂ ਚੀਜ਼ ਵਾਲੇ ਪਾਸੇ ਜਾਓਗੇ ਹੀ ਨਹੀਂ। ਸੋ ਓਪਰਚੁਨਿਟੀਜ਼ ਤੁਹਾਡੇ ਹੱਥੋਂ ਨਿਕਲ ਜਾਣਗੀਆਂ।
ਇੱਕ ਮੈਨੂੰ ਲਾਈਨ ਯਾਦ ਆ ਰਹੀ ਹੈ, ਮੈਂ ਜਦੋਂ ਕਾਲਜ ਪੜ੍ਹਦੀ ਸੀ, ਮੇਰੀ ਫਰੈਂਡ ਨੇ ਮੈਨੂੰ ਇੱਕ ਉਹ ਗ੍ਰੀਟਿੰਗ ਕਾਰਡ ਦਿੰਦੇ ਹੁੰਦੇ ਸੀ, ਉਦੋਂ ਰਿਵਾਜ ਸੀਗਾ ਹਨਾ, ਉਹਦੇ ਤੇ ਲਿਖਿਆ ਹੋਇਆ ਸੀਗਾ, "You can because you think you can."
Yes, very right.
ਹੈ ਨਾ?
ਹਾਂ, ਉਹੀ ਗੱਲ ਹੈ ਕਿ ਆਪਾਂ ਕੀ ਕਰਦੇ ਹਾਂ ਕਿ ਮੇਰੇ 'ਚ ਇਹ ਪ੍ਰੋਬਲਮ ਹੈ, ਆਪਣੀ ਬਿਮਾਰੀ ਨੂੰ ਵਧਾਉਣ ਦੀ ਜਗ੍ਹਾ ਤੇ ਹੈਲਥ ਨੂੰ ਇੰਪਰੂਵ ਕਰੋ। ਬਿਮਾਰੀ ਤੋਂ ਫੋਕਸ ਆਪਣੇ ਆਪ ਹਟ ਕੇ ਹੈਲਥ ਤੇ ਆ ਜਾਊਗਾ ਜਦੋਂ ਹੈਲਥ ਤੁਹਾਡੀ ਇੰਪਰੂਵ ਹੋਊਗੀ। ਸੋ ਉਹੀ ਹੈ ਕਿ ਜਿਵੇਂ ਤੁਸੀਂ ਸੋਚਦੇ ਹੋ, ਉਵੇਂ ਹੀ ਤੁਹਾਡਾ ਮਾਈਂਡ, ਤੁਹਾਡੀ ਪਰਸਨੈਲਿਟੀ ਸ਼ੇਪ ਲੈ ਜਾਂਦਾ ਤੁਹਾਡਾ, ਕਿਉਂਕਿ ਬ੍ਰੇਨ ਹੈ ਜਿਹੜਾ, ਬ੍ਰੇਨ ਇੱਕ ਆਰਗਨ ਹੈ, ਰਾਈਟ? ਇਹਦੀ ਤਾਂ ਟ੍ਰੇਨਿੰਗ, ਜਿੰਨੀ ਇਹਦੀ ਟ੍ਰੇਨਿੰਗ ਕਰਾਂਗੇ, ਓਨੀ ਇਹਦਾ ਮਸਲ ਡਿਵੈਲਪ ਹੋਊਗਾ। ਸੋ ਇਹ ਕੋਈ ਬਹੁਤ ਔਖੀਆਂ ਗੱਲਾਂ ਨਹੀਂ ਹੈਗੀਆਂ, ਇਹ ਬਹੁਤ ਈਜ਼ੀ ਨੇ। ਜੇ ਤੁਸੀਂ ਇਹਦੀ ਕੰਟੀਨਿਊਸਲੀ, ਇੱਕ ਹਿਊਮਨ ਪ੍ਰੈਕਟਿਸ ਕਰਦਾ ਹੈ ਆਪਣੇ ਆਪ ਨੂੰ, ਸਿਰਫ ਤਿੰਨ ਐਫਰਮੇਸ਼ਨ ਸਵੇਰੇ ਮਾਰਨਿੰਗ ਟਾਈਮ ਦੇਣੀਆਂ ਸ਼ੁਰੂ ਕਰ ਦਿਓ, ਤੁਸੀਂ ਦੇਖੋਗੇ ਤੁਹਾਡੀ ਲਾਈਫ ਸਟਾਈਲ, ਤੁਹਾਡੀ ਜ਼ਿੰਦਗੀ ਬਿਹਤਰ ਹੋ ਰਹੀ ਹੈ। ਹਾਂਜੀ।
ਨਹੀਂ, ਇਹ ਬਹੁਤ ਸੋਹਣੀ ਗੱਲਬਾਤ ਹੈ, ਬਹੁਤ ਮੁੱਲਵਾਨ ਗੱਲਬਾਤ ਹੈ, ਹਨਾ? ਕਈ ਵਾਰ ਸਮੱਸਿਆ ਉਨੀ ਵੱਡੀ ਨਹੀਂ ਹੁੰਦੀ ਜਿੰਨਾ ਅਸੀਂ ਉਹਨੂੰ ਸੋਚ-ਸੋਚ ਕੇ ਵੱਡਾ ਕਰ ਲੈਂਦੇ ਹਾਂ, ਤੇ ਫਿਰ ਉਸ ਤੋਂ ਬਾਅਦ ਦੇ ਜਿਹੜੇ ਰਿਜ਼ਲਟ ਹੁੰਦੇ ਨੇ, ਉਹ ਫਿਰ ਬਹੁਤ ਸਾਨੂੰ ਤੰਗ ਕਰਦੇ ਆ, ਹਨਾ? ਸੋ ਮੈਨੂੰ ਲੱਗਦਾ ਕਿ ਮੇਰੇ ਨਾਲ ਨਾਲ ਅੱਜ ਦੀ ਇਹ ਗੱਲਬਾਤ ਤੁਹਾਨੂੰ ਵੀ ਬਹੁਤ ਚੰਗੀ ਲੱਗਣੀ ਆ, ਤੇ ਤੁਸੀਂ ਵੀ ਆਪਦੇ ਵੱਲ ਝਾਤੀ ਮਾਰਿਓ। ਜੇ ਇਸ ਤਰ੍ਹਾਂ ਦੀ ਸਮੱਸਿਆ ਹੈ ਕਿ ਤੁਸੀਂ ਕਿਸੇ ਪਰੇਸ਼ਾਨੀ ਦੇ ਵਿੱਚ ਹੈਗੇ ਹੋ ਪਰ ਤੁਸੀਂ ਆਪਣੇ ਆਪ ਤੋਂ ਭੱਜ ਰਹੇ ਹੋ, ਤਾਂ ਤੁਸੀਂ ਉਸ ਤੋਂ ਬਚਣਾ, ਆਪਣੇ ਆਪ ਨਾਲ ਗੱਲਾਂ ਕਰਨੀਆਂ, ਪੋਜ਼ਿਟਿਵਲੀ ਗੱਲਾਂ ਕਰਨੀਆਂ, ਆਪਣੇ ਆਪ ਨੂੰ ਚੇਂਜ ਕਰਨਾ। ਜੇ ਮੂਡ ਕਿਸੇ ਗੱਲੋਂ ਆਫ ਆ ਤਾਂ ਉਹਨੂੰ ਤੁਸੀਂ ਆਪ ਹੀ ਆਪਣੇ ਆਪ ਨੂੰ ਥਾਪੜਾ ਦੇਣਾ ਕਿ ਨਹੀਂ, ਤੂੰ ਠੀਕ ਆ, ਤੂੰ ਇਸ ਚੀਜ਼ ਨੂੰ ਇਦਾਂ ਨਹੀਂ, ਇਦਾਂ ਸੋਚਣਾ। ਸੋ ਇਹ ਸਾਰੀ ਗੱਲਬਾਤ ਤੋਂ ਸਾਨੂੰ ਅੱਜ ਕਾਫੀ ਹੱਦ ਤੱਕ ਪਤਾ ਲੱਗਿਆ ਕਿ selftalk ਸਾਡੇ ਸਾਰਿਆਂ ਲਈ ਕਿੰਨੀ ਜ਼ਰੂਰੀ ਹੈ। ਤੁਹਾਡੀ ਕੋਈ ਵੀ ਤੁਸੀਂ ਕੋਈ ਤੁਹਾਡਾ ਸਵਾਲ ਹੈ, ਤੁਸੀਂ ਪੁੱਛਣਾ ਚਾਹੁੰਦੇ ਹੋ, ਤਾਂ ਤੁਸੀਂ ਆਪਦੇ ਕਮੈਂਟ ਜ਼ਰੂਰ ਇੱਥੇ ਲਿਖਿਓ, ਤੇ ਤੁਸੀਂ ਮੈਡਮ ਨਾਲ ਗੱਲ ਵੀ ਕਰ ਸਕਦੇ ਹੋ, ਉਹਨਾਂ ਦਾ ਫੋਨ ਨੰਬਰ ਇੱਥੇ ਦਿੱਤਾ ਹੋਇਆ। ਤੇ ਅਗਲੀ ਗੱਲਬਾਤ ਫੇਰ ਆਪਾਂ ਇਸੇ ਤਰ੍ਹਾਂ ਕਿਸੇ ਹੋਰ ਖਾਸ ਵਿਸ਼ੇ ਤੇ ਕਰਾਂਗੇ।
ਮੈਂ ਇਹਦੇ 'ਚ ਇੱਕ ਚੀਜ਼ ਹੋਰ ਐਡ ਕਰਨਾ ਚਾਹੂੰਗੀ।
ਹਾਂਜੀ।
ਕਿ ਤੁਸੀਂ ਕਿਹਾ ਆਪਣੇ ਅੰਦਰ ਝਾਤੀ ਮਾਰੋ, ਆਪਣੇ ਆਪ ਨਾਲ ਬੈਠ ਕੇ ਗੱਲ ਕਰੋ, ਬਹੁਤ ਵਧੀਆ। ਉਦੋਂ ਇਦਾਂ ਸੋਚ ਕੇ ਕਰਿਆ ਕਰੋ ਕਿ ਤੁਹਾਡੇ ਅੰਦਰ ਤੁਹਾਡਾ ਇੱਕ ਬੱਚਾ ਬੈਠਾ ਹੈ, ਕੀ ਤੁਸੀਂ ਉਹਨੂੰ ਉਦਾਂ ਹੀ ਟਰੀਟ ਕਰੋਗੇ ਜਿਵੇਂ ਤੁਸੀਂ ਆਪਣੇ ਆਪ ਨੂੰ ਕਰ ਰਹੇ ਹੋ? ਸੋ ਆਪਣੀ ਬੈਸਟ ਫਰੈਂਡ ਨੂੰ ਜਾਂ ਜਿਹੜੇ ਵੀ ਬੰਦੇ ਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ, ਜਿੱਦਾਂ ਤੁਸੀਂ ਉਹਨੂੰ ਸਮਝਾਓਗੇ, ਉਸੇ ਤਰ੍ਹਾਂ ਤੁਸੀਂ ਖੁਦ ਨੂੰ ਸਮਝਾਉਣਾ, ਖੁਦ ਨੂੰ ਥਾਪੜੀ ਦੇਣੀ ਹੈ, ਜਿਵੇਂ ਤੁਸੀਂ ਕਿਹਾ ਹਨਾ। ਸੋ ਸਾਡੇ ਅੰਦਰ ਉਹ ਇੱਕ ਬਹੁਤ ਵੋਇਡ ਰਹਿ ਜਾਂਦਾ ਜਾਂ ਕਮੀ ਰਹਿ ਜਾਂਦੀ ਹੈ ਕਿ ਮੇਰੇ ਨਾਲ ਕੋਈ ਉਵੇਂ ਗੱਲ ਕਰੇ। ਜਦੋਂ ਅਸੀਂ ਆਪਣੇ ਆਪ ਹੀ ਆਪਣੇ ਨਾਲ ਉਵੇਂ ਦੀ ਗੱਲ ਨਹੀਂ ਕਰਦੇ, ਇੱਕ ਪਿਆਰ ਨਾਲ, ਇੱਕ ਅੰਡਰਸਟੈਂਡਿੰਗ ਨਾਲ, ਤਾਂ ਅਸੀਂ ਦੂਜਿਆਂ ਤੋਂ ਐਕਸਪੈਕਟ ਕਰਦੇ ਕਰਦੇ ਦੂਜਿਆਂ ਤੋਂ ਐਕਸਪੈਕਟੇਸ਼ਨ ਬਹੁਤ ਜ਼ਿਆਦਾ ਵਧਾ ਲੈਂਦੇ ਹਾਂ, ਤਾਂ ਫਿਰ ਉੱਥੇ ਪ੍ਰੋਬਲਮ ਸ਼ੁਰੂ ਹੋ ਜਾਂਦੀਆਂ ਨੇ। ਪਰ ਦੋਸਤੋ, ਮੇਰਾ ਇਹੀ ਸੁਜੈਸ਼ਨ ਹੈ ਕਿ ਤੁਸੀਂ ਸਵੇਰੇ ਉੱਠ ਕੇ ਮਿਰਰ ਦੇ ਸਾਹਮਣੇ ਜਾ ਕੇ ਆਪਣੀਆਂ ਅੱਖਾਂ 'ਚ ਅੱਖਾਂ ਪਾ ਕੇ ਆਪਣੇ ਆਪ ਨੂੰ ਤਿੰਨ ਚੰਗੀਆਂ ਗੱਲਾਂ ਕਹਿਣੀਆਂ ਨੇ। ਇਹ ਕਰਨਾ ਸ਼ੁਰੂ ਕਰ ਦਿਓ ਤੇ ਫਿਰ ਮੈਮ ਰਮਨ ਮੈਮ ਨੂੰ ਕਮੈਂਟਸ ਦਿਓ। ਮੇਰਾ ਨੰਬਰ ਹੈਗਾ, ਮੈਨੂੰ ਤੁਸੀਂ ਮੈਸੇਜ ਕਰ ਸਕਦੇ ਹੋ। ਟਿਲ then take care, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।